hello ji, sat shri akal ਸਾਰਿਆਂ ਨੂੰ। Welcome ਆ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਤੇ ਆਪਾਂ ਕਰਦੇ ਹਾਂ ਅੱਜ ਦਾ ਆਪਣਾ ਵਲੌਗ ਸ਼ੁਰੂ, ਜਿੱਥੋਂ ਆਪਾਂ ਵਲੌਗ the and ਕੀਤਾ ਸੀ ਕੱਲ੍ਹ ਵਾਲੇ ਦਾ, ਤੇ ਉਸ ਤੋਂ ਅੱਗੇ ਹੀ ਆਪਾਂ ਜਿਹੜਾ ਵਲੌਗ ਆ ਸਟਾਰਟ ਕਰ ਲਿਆ। ਟਾਈਮ ਜਿਹੜਾ ਹੁਣ ਹੋ ਗਿਆ ਜੀ ਦੁਪਹਿਰ ਦਾ, ਤੇ ਦਿਨ ਹੈਗਾ ਜੀ ਅੱਜ ਮੰਗਲਵਾਰ ਦਾ। ਟਾਈਮ ਜਿਹੜਾ ਸਵਾ ਇੱਕ ਦਾ ਹੋ ਗਿਆ। ਤੇ ਹੁਣ ਆਪਾਂ ਲੱਗੇ ਹਾਂ ਜੀ ਦੁਪਹਿਰ ਦਾ ਚਾਹ ਪਾਣੀ ਬਣਾਉਣ। ਖੇਤ ਜਾਣੀ ਆ ਆਪਣੀ ਚਾਹ, ਠੀਕ ਹੈ, ਝੋਨਾ ਲੱਗ ਰਿਹਾ ਜੀ। ਤੇ ਹੁਣ ਮੈਂ ਚਾਹ ਦਾ ਪਾਣੀ ਜਿਹੜਾ ਮੈਂ ਚੁੱਲ੍ਹੇ 'ਤੇ ਰੱਖਤਾ ਸੀਗਾ ਤੇ ਪਾਣੀ ਗਰਮ ਹੋ ਗਿਆ, ਤੇ ਹੁਣ ਬਸ ਮੈਂ ਚਾਹ ਬਣਾਉਣੀ ਆ। ਤੇ ਇੱਕ ਸਾਈਡ ਆਪਾਂ ਬਣਾਵਾਂਗੇ ਜੀ ਚੌਲ ਨਮਕੀਨ, ਤੇ ਘਰ ਵਾਸਤੇ ਹੀ ਆਪਾਂ ਹਨਾ ਬਣਾਉਣੇ ਆ। ਤੇ ਖੇਤ ਮੈਂ ਭੇਜਣੀ ਸੀ ਦੇਗ ਮਿੱਠੇ ਚੌਲ ਬਣਾ ਕੇ ਹਨਾ, ਤੇ ਪਰ ਉਹਨਾਂ ਨੇ ਕਹਿਤਾ, ਜਿਹੜੇ ਝੋਨਾ ਲਾਉਂਦੇ ਨੇ ਹਨਾ, ਉਹਨਾਂ ਨੇ ਕਹਿਤਾ ਸਾਰੀ ਲੇਬਰ ਨੇ, ਉਹ ਕਹਿੰਦੇ ਕਿ ਅਸੀਂ ਚੌਲ ਨਹੀਂ ਖਾਣੇ ਹੈਗੇ, ਤੁਸੀਂ ਚੌਲ ਚੌਲਾਂ ਦੀ ਦੇਗ ਨਾ ਲੈ ਕੇ ਆਇਓ ਜੀ, ਸਾਨੂੰ ਜਿਹੜੀ ਸੂਜੀ ਦਾ ਪ੍ਰਸ਼ਾਦ ਬਣਾ ਕੇ ਲੈ ਕੇ ਆਇਓ ਜੀ। ਮੈਂ ਕਿਹਾ ਚੱਲ ਆਪਾਂ ਉਹ ਬਣਾ ਦਿੰਦੇ ਹਾਂ ਹਨਾ, ਕਿਉਂਕਿ ਜਿਨ੍ਹਾਂ ਨੇ ਖਾਣਾ ਹੈ ਜੀ ਉਹ ਹੀ ਨਾ ਖਾਣਗੇ ਹਨਾ, ਤਾਂ ਜੇ ਕਿਸੇ ਦਾ ਢਿੱਡ ਹੀ ਨਾ ਭਰਿਆ ਹਨਾ, ਫਿਰ ਉਹ ਚੀਜ਼ ਵੀ ਐਵੇਂ ਜਾਊਗੀ। ਤੇ ਚਲੋ ਆਪਾਂ ਜਿਹੜੀ ਦੇਗ ਦਾ ਮੱਥਾ ਟੇਕਣਾ ਚੌਲ ਬਣਾ ਕੇ ਹਨਾ, ਉਹ ਆਪਾਂ ਉਨੀ ਕੁ ਕੱਲ੍ਹ ਨੂੰ ਬਣਾ ਕੇ ਚਲੋ ਮੱਥਾ ਟੇਕ ਦਾਂਗੇ, ਤੇ ਆਪਾਂ ਇਹਨਾਂ ਨੂੰ ਸੂਜੀ ਦਾ ਪ੍ਰਸ਼ਾਦ ਖਵਾ ਦਿੰਦੇ ਹਾਂ ਅੱਜ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਫੇਰ ਰਸੋਈ 'ਚ, ਤੇ ਆਪਾਂ ਬਣਾਉਣੇ ਆ ਪ੍ਰਸ਼ਾਦ, ਤੇ ਨਾਲੇ ਘਰ ਵਾਸਤੇ ਆਪਾਂ ਬਣਾਉਣੇ ਆ ਜੀ ਚੌਲ ਨਮਕੀਨ। ਤੇ ਕਿਉਂਕਿ ਮਿੱਠਾ ਹਨਾ ਖਾਧਾ ਨਹੀਂ ਜਾਂਦਾ ਹੈਗਾ, ਤਾਂ ਕਰਕੇ ਅਸੀਂ ਆਪਦੇ ਵਾਸਤੇ ਤਾਂ ਚੌਲ ਹੀ ਬਣਾਵਾਂਗੇ ਨਮਕੀਨ, ਉਹਨਾਂ ਲਈ ਆਪਾਂ ਪ੍ਰਸ਼ਾਦ ਬਣਾ ਦਿੰਦੇ ਹਾਂ ਤੇ ਨਾਲੇ ਬਣਾਉਂਦੇ ਹਾਂ ਆਪਾਂ ਚਾਹ। ਤੇ ਚੱਲਦੇ ਹਾਂ ਆਪਾਂ ਰਸੋਈ 'ਚ। ਤੁਸੀਂ ਵਲੌਗ 'ਤੇ ਬਣੇ ਰਹੋ, ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵਲੌਗ ਚੰਗਾ ਲੱਗਾ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਾਕੀ ਵੈਸੇ ਵੀ ਕੰਮਕਾਰ ਬਹੁਤ ਹੋ ਜਾਂਦੇ ਨੇ, ਉਹਦੇ ਨਾਲ ਨਾਲ ਹਨਾ ਫਿਰ ਵਲੌਗਿੰਗ ਵੀ ਕਰਨੀ ਬਹੁਤ ਔਖਾ ਹੁੰਦਾ ਹੈ। ਤੇ ਪਲੀਜ਼ ਤੁਸੀਂ ਸਾਰੇ ਜਣੇ ਜ਼ਰੂਰ ਸਪੋਰਟ ਕਰਿਆ ਕਰੋ, ਸਾਰੇ ਭੈਣ ਭਰਾਵਾਂ ਨੂੰ ਸਪੋਰਟ ਕਰਿਆ ਕਰੋ ਹਨਾ, ਤੇ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਜੀ, ਹੁਣ ਆਪਾਂ ਜ਼ਿਆਦੀਆਂ ਗੱਲਾਂ ਨਹੀਂ ਕਰਦੇ ਤੇ ਆਪਾਂ ਚੱਲਦੇ ਹਾਂ ਰਸੋਈ 'ਚ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਫਿਰ ਢਾਈ ਵਜੇ ਉਹਨਾਂ ਨੇ ਚਾਹ ਲੈਣ ਆ ਜਾਣਾ। ਚੱਲਦੇ ਹਾਂ ਆਪਾਂ ਰਸੋਈ 'ਚ।
ਤੇ ਹਾਂਜੀ, ਲਓ ਜੀ, ਹੁਣ ਆਪਾਂ ਆ ਗਏ ਰਸੋਈ 'ਚ ਤੇ ਆਪਾਂ ਲੱਗੇ ਹਾਂ ਜੀ ਪ੍ਰਸ਼ਾਦ ਬਣਾਉਣ। ਸੂਜੀ ਦਾ ਪ੍ਰਸ਼ਾਦ ਬਣਾ ਰਹੇ ਹਾਂ ਇੱਕ ਸਾਈਡ ਤੇ, ਇੱਕ ਸਾਈਡ ਮੈਂ ਰੱਖ ਲਈ ਕੜਾਹੀ ਛੋਟੀ, ਉਹਦੇ ਵਿੱਚ ਮੈਂ ਚੌਲ ਬਣਾਉਂਗੀ, ਕਿਉਂਕਿ ਚੌਲ ਤਾਂ ਮੈਂ ਪਹਿਲਾਂ ਹੀ ਭਿਉਂ ਕੇ ਰੱਖਤੇ ਸੀਗੇ। ਤੇ ਹੁਣ ਆਪਾਂ, ਕਿਉਂਕਿ ਜਦੋਂ ਆਪਾਂ ਚੌਲ ਨੂੰ ਭਿਉਂ ਕੇ ਰੱਖ ਦਿੰਦੇ ਹਾਂ ਤਾਂ ਫਿਰ ਜਲਦੀ ਬਣ ਜਾਂਦੇ ਨੇ। ਤੇ ਆਪਾਂ ਚੌਲਾਂ ਦੇ ਵਿੱਚ ਇੱਕ ਪਿਆਜ਼ ਕੱਟ ਕੇ ਪਾ ਲਿਆ, ਸੌਰੀ, ਕੱਟ ਕੇ ਰੱਖ ਲਿਆ, ਪਿਆਜ਼ ਦਾ ਤੜਕਾ ਲਾ ਲਾਂਗੇ, ਕਿਉਂਕਿ ਹੋਰ ਕੁਝ ਵੀ ਨਹੀਂ ਪਾਉਣਾ ਹੈਗਾ ਆਪਾਂ ਚੌਲਾਂ ਦੇ ਵਿੱਚ। ਤੇ ਹਰੀ ਮਿਰਚ ਦਾ ਮਨ ਸੀਗਾ ਵੀ ਹਰੀ ਮਿਰਚ ਪਾ ਲਾਂਗੇ, ਪਰ ਹਰੀ ਮਿਰਚ ਫਿਰ ਨੂਰ ਨਹੀਂ ਖਾਂਦਾ ਹੈਗਾ।
ਤਾਂ ਕਰਕੇ ਫਿਰ ਹੋਰ ਆਪਾਂ ਕੁਛ ਵੀ ਨਹੀਂ ਪਾਉਣਾ ਹੈਗਾ, ਸਿੰਪਲ ਜਿਹੇ ਤਰੀਕੇ ਨਾਲ ਆਪਾਂ ਚੌਲ ਬਣਾਉਣੇ ਨੇ। ਅਤੇ ਇੱਧਰ ਆਪਣੀ ਜਿਹੜੀ ਕੜਾਹੀ ਆ ਉਹ ਗਰਮ ਹੋ ਰਹੀ ਸੀਗੀ ਛੋਟੀ, ਅਤੇ ਵੱਡੀ ਕੜਾਹੀ ਜਿਹੜੀ ਉਹ ਗਰਮ ਹੋ ਗਈ ਸੀਗੀ, ਜਾਣੀ ਕਿ ਜਿਹਦੇ ਵਿੱਚ ਆਪਾਂ ਦੇਗ ਬਣਾਉਣੀ ਹੈ, ਪ੍ਰਸ਼ਾਦ ਬਣਾਉਣਾ ਹੈ। ਅਤੇ ਆਪਾਂ ਉਹਦੇ 'ਚ ਹੁਣ ਘਿਓ ਪਾ ਰਹੇ ਹਾਂ। ਘਿਓ ਮੈਂ ਬਾਟੀ 'ਚ ਰੱਖਿਆ ਸੀ ਜਿਹੜਾ, ਉਹੀ ਪਾ ਰਹੀ ਹਾਂ। ਅਤੇ ਹੁਣ ਆਪਾਂ ਚੰਗੀ ਤਰ੍ਹਾਂ ਪਹਿਲਾਂ ਘਿਓ ਨੂੰ ਗਰਮ ਕਰਦੇ ਹਾਂ। ਅਤੇ ਸੂਜੀ ਮੈਂ ਛਾਣ ਕੇ ਰੱਖ ਲਈ ਸੀਗੀ। ਅਤੇ ਹਾਂਜੀ, ਜਿਹੜਾ ਬਾਟੀ ਦੇ ਵਿੱਚ ਘਿਓ ਸੀ ਮੈਂ ਸਾਰਾ ਪਾ ਲਿਆ ਸੀਗਾ। ਅਤੇ ਉਸ ਤੋਂ ਬਾਅਦ ਜਦੋਂ ਘਿਓ ਗਰਮ ਹੋ ਗਿਆ, ਉਹਨੂੰ ਮੈਂ ਬਾਟੀ ਦੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਕੇ ਅਤੇ ਜਿਹੜਾ ਬਾਟੀ ਦੇ ਸਾਈਡਾਂ 'ਤੇ ਲੱਗਿਆ ਹੋਇਆ ਸੀ ਜੰਮਿਆ ਹੋਇਆ ਘਿਓ, ਅਤੇ ਉਹਨੂੰ ਮੈਂ ਜਾਣੀ ਕਿ ਸਾਫ਼ ਕਰ ਰਹੀ ਸੀਗੀ ਕਿ ਗਰਮ ਘਿਓ ਪਾਉਣ ਦੇ ਨਾਲ ਜਿਹੜਾ ਦੂਸਰਾ ਘਿਓ ਹੋਇਆ ਵੀ ਉਹ ਵੀ ਨਿਕ ਬਾਟੀ ਦੇ ਵਿੱਚੋਂ ਸਾਫ਼ ਹੋ ਜਾਊਗਾ ਬਿਲਕੁਲ। ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਘਿਓ ਉੱਧਰੋਂ ਆਪਾਂ ਇੱਧਰਲੀ ਕੜਾਹੀ 'ਚ ਪਾ ਲਿਆ ਸੀਗਾ, ਜਾਣੀ ਕਿ ਆਪਾਂ ਚੌਲ ਨੂੰ ਚੌਲ ਬਣਾਉਣੇ ਇੱਧਰ, ਚੌਲਾਂ ਨੂੰ ਤੜਕਾ ਲਗਾਉਣ ਵਾਸਤੇ। ਅਤੇ ਆਪਾਂ ਘਿਓ ਪਾ ਕੇ ਉਸ ਤੋਂ ਬਾਅਦ ਜੀਰਾ ਪਾਤਾ ਅਤੇ ਆਪਾਂ ਹੁਣ ਪਿਆਜ਼ ਪਾਤਾ। ਅਤੇ ਪਿਆਜ਼ ਆਪਾਂ ਚੰਗੀ ਤਰ੍ਹਾਂ ਪਹਿਲਾਂ ਭੁੰਨ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਇੱਧਰ ਆਪਾਂ ਚੌਲ ਰੱਖ ਦਾਂਗੇ ਬਣਨ ਵਾਸਤੇ ਅਤੇ ਉੱਧਰ ਆਪਾਂ ਪ੍ਰਸ਼ਾਦ ਬਣਾ ਲਾਂਗੇ ਜਲਦੀ ਜਲਦੀ, ਕਿਉਂਕਿ ਰਸੋਈ ਦੇ ਵਿੱਚ ਖੜ੍ਹਨਾ ਬਹੁਤ ਮੁਸ਼ਕਲ ਹੋਇਆ ਪਿਆ, ਗਰਮੀ ਬਹੁਤ ਜ਼ਿਆਦਾ ਏ, ਬਹੁਤ ਜ਼ਿਆਦਾ ਗਰਮੀ ਆ, ਕਿਉਂਕਿ ਪਹਿਲਾਂ ਹਵਾ ਚੱਲ ਰਹੀ ਸੀਗੀ ਅਤੇ ਉਸ ਤੋਂ ਬਾਅਦ ਜਦੋਂ ਹਵਾ ਰੁਕ ਗਈ ਅਤੇ ਧੁੱਪ ਨਿਕਲੀ, ਕਿਉਂਕਿ ਪਹਿਲਾਂ ਬੱਦਲਵਾਈ ਸੀ ਅਤੇ ਹਵਾ ਚੱਲਦੀ ਸੀ, ਮੌਸਮ ਦਾ ਫਰਕ ਸੀਗਾ, ਪਰ ਹੁਣ ਹਵਾ ਵੀ ਰੁਕ ਗਈ ਇੱਥੇ ਅਤੇ ਧੁੱਪ ਵੀ ਨਿਕਲ ਆਈ ਆ, ਤਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ ਨਾ ਗਰਮੀ ਦੇ ਵਿੱਚ। ਅਤੇ ਲਓ ਜੀ, ਆਪਣਾ ਜਿਹੜਾ ਘਿਓ ਸੀ ਗਰਮ ਹੋ ਗਿਆ ਅਤੇ ਆਪਾਂ ਸੂਜੀ ਪਾਤੀ ਆ। ਹੁਣ ਚੰਗੀ ਤਰ੍ਹਾਂ ਪਹਿਲਾਂ ਆਪਾਂ ਸੂਜੀ ਨੂੰ ਭੁੰਨ ਲੈਂਦੇ ਹਾਂ। ਅਤੇ ਹਾਂਜੀ, ਲਓ ਜੀ, ਇੱਧਰ ਆਪਣਾ ਜਿਹੜਾ ਪ੍ਰਸ਼ਾਦ ਉਹ ਬਣ ਗਿਆ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਪ੍ਰਸ਼ਾਦ। ਅਤੇ ਜਿਹੜੇ ਚੌਲ ਆ ਉਹ ਆਪਣੇ ਪੱਕ ਰਹੇ ਆ, ਬਸ ਦੋ ਕੁ ਮਿੰਟ ਦਾ ਸੇਕ ਹੋਰ ਲੱਗੇਗਾ ਚੌਲਾਂ ਨੂੰ। ਅਤੇ ਜਿਹੜੀ ਚਾਹ ਸੀ ਉਹ ਵੀ ਬਣ ਗਈ ਆ, ਮੈਂ ਚੁੱਲ੍ਹੇ ਤੋਂ ਲਾਹ ਲਿਆਂਦੀ ਆ।
ਟਾਈਮ ਜਿਹੜਾ ਹੋ ਗਿਆ ਢਾਈ ਵੱਜ ਗਏ ਨੇ। ਖੇਤ ਆਪਾਂ ਚਾਹ ਪਾਣੀ ਤੋਰਤਾ ਦੇਗ ਬਣਾ ਕੇ, ਹੁਣੇ ਤੋਰ ਕੇ ਹਟੀ ਹਾਂ। ਲਾਈਟ ਬੰਦ ਹੋ ਗਈ। ਲਾਈਟ ਦਾ ਪੰਗਾ, ਤੁਸੀਂ ਵੀ ਕਹੋਗੇ ਭੈਣ ਹਰ ਵਾਰੀ ਹੈ ਨਾ ਵਲੌਗ ਦੇ ਵਿੱਚ ਲਾਈਟ ਲਾਈਟ ਹੀ ਕਰਦੀ ਰਹਿੰਦੀ ਆ, ਪਰ ਕੀ ਕਰੀਏ, ਲਾਈਟ ਵਾਲੇ ਤੰਗ ਹੀ ਇੰਨਾ ਕਰੀ ਜਾਂਦੇ ਆ ਨਾ। ਲਾਈਟ ਫੇਰ ਬੰਦ ਹੋ ਗਈ। ਸੋਚਿਆ ਸੀਗਾ ਹੁਣ ਚੱਲ ਢਾਈ ਵੱਜ ਗਿਆ ਟਾਈਮ, ਢਾਈ ਵੱਜ ਗਏ। ਭਾਂਡੇ ਮੈਂ ਇਕੱਠੇ ਕਰਤੇ, ਭਾਂਡੇ ਮੈਂ ਸਾਫ਼ ਨਹੀਂ ਕੀਤੇ। ਮੈਂ ਕਿਹਾ ਹੁਣ ਖੇਤੋਂ ਆ ਜਾਣਗੇ ਫਿਰ ਇਕੱਠੇ ਸਾਰੇ ਭਾਂਡੇ ਜਿਹੜੇ ਸਾਫ਼ ਕਰ ਲੂੰਗੀ। ਹੁਣ ਵੱਜੇ ਨੇ ਢਾਈ ਅਤੇ ਆਪਾਂ ਸਾਢੇ ਤਿੰਨ ਤੱਕ ਹੁਣ ਇੱਕ ਘੰਟਾ ਕਰਦੇ ਹਾਂ ਰੈਸਟ। ਹੁਣ ਆਪਾਂ ਸਾਢੇ ਤਿੰਨ ਤੱਕ ਕੋਈ ਕੰਮ ਨਹੀਂ ਕਰਨਾ। ਸਾਢੇ ਤਿੰਨ ਵਜੇ ਫੇਰ ਆਪਾਂ ਆਪਦੀ ਡਿਊਟੀ ਸ਼ੁਰੂ ਕਰਾਂਗੇ ਹੈ ਨਾ, ਆਪਦੇ ਕੰਮ ਕਾਰ। ਹੁਣ ਆਪਾਂ ਇੱਕ ਘੰਟਾ ਰੈਸਟ ਕਰਦੇ ਹਾਂ ਕਿਉਂਕਿ ਬਈ ਬੱਸ ਹੋ ਗਈ, ਥੱਕ ਗਏ ਆਪਾਂ ਨਾ, ਥੱਕੇ ਜਿਹੇ ਪਏ ਹਾਂ।
ਤੇ ਇੱਕ ਕਿਉਂਕਿ ਮੈਂ ਪਹਿਲਾਂ ਹੀ ਰੁੱਝੀ ਜਿਹੀ ਸੀਗੀ ਵੀ ਮੇਰੀ ਨਾ ਇੱਕ ਤਾਂ ਜਿਵੇਂ ਮੈਨੂੰ ਬੈਕ ਪੇਨ ਦੀ ਪ੍ਰੋਬਲਮ ਆ ਉਹਦੇ ਕਰਕੇ, ਤੇ ਇੱਕ ਲੱਤਾਂ ਦਰਦ ਕਰਦੀਆਂ ਸੀਗੀਆਂ। ਤੇ ਚਲੋ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਰਸੋਈ 'ਚ ਭਾਂਡੇ। ਦੇਖੋ ਭਾਂਡੇ ਮੈਂ ਕਰਤੇ ਇੱਥੇ ਇਕੱਠੇ। ਹੁਣ ਮੈਂ ਕੁਛ ਨਹੀਂ ਕੰਮ ਕਰਨਾ, ਬਸ ਹੁਣ ਤਾਂ ਰੈਸਟ ਕਰਦੀ ਹਾਂ ਆਪਾਂ ਘੰਟਾ ਇੱਕ। ਲਓ ਜੀ, ਹੁਣ ਆਪਾਂ ਕਰਦੇ ਹਾਂ ਰੈਸਟ ਇੱਕ ਘੰਟਾ, ਤੇ ਉਸ ਤੋਂ ਬਾਅਦ ਫਿਰ ਆਪਾਂ ਆਪਣੇ ਜਿਹੜੇ ਕੰਮਕਾਰ ਸ਼ੁਰੂ ਕਰਾਂਗੇ ਅਗਲੇ, ਤੇ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੇ ਟਾਈਮ ਬਾਅਦ।
ਹਾਂਜੀ, ਲਓ ਜੀ, ਉਸ ਤੋਂ ਬਾਅਦ ਇੱਥੇ ਟਾਈਮ ਜਿਹੜਾ ਹੈਗਾ ਜੀ ਸਾਢੇ ਤਿੰਨ ਪੌਣੇ ਚਾਰ ਦਾ ਟਾਈਮ ਆ। ਆਪਾਂ ਲੱਗੇ ਆ ਮੱਝਾਂ ਨੂੰ ਨਵਾਉਣ ਪਿਆਉਣ, ਅਤੇ ਫਿਰ ਆਪਾਂ ਸੰਨੀ ਕਰਕੇ ਮੱਝਾਂ ਨੂੰ ਬੰਨ੍ਹ ਦਿੰਦੇ ਹਾਂ। ਪਹਿਲਾਂ ਇਹਨਾਂ ਨੂੰ ਪਾਣੀ ਪਿਆ ਕੇ ਅਤੇ ਨਵਾ ਦਈਏ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਅਤੇ ਹਾਂਜੀ, ਬਾਕੀ ਇੱਕ ਮੈਂ ਤੁਹਾਡੇ ਨਾਲ ਗੱਲ ਹੋਰ ਕਰਨੀ ਸੀਗੀ। ਮੇਰੇ ਕੁਛ ਕੁ ਭੈਣ ਭਰਾਵਾਂ ਨੂੰ ਜਾਂ ਕਿ ਕਈਆਂ ਨੂੰ ਚੰਗੀ ਲੱਗੂਗੀ, ਕਈਆਂ ਨੂੰ ਚੰਗੀ ਨਹੀਂ ਲੱਗਣੀ ਹੈਗੀ। ਵੈਸੇ ਆਪਾਂ ਜਦੋਂ ਕੋਈ ਵੀ ਗਲਤ ਵੀਡੀਓ ਪਾਉਂਦਾ ਹੈ ਹੈ ਨਾ, ਜਾਂ ਕੋਈ ਵੀ ਗਲਤ ਰੀਲ ਬਣਾਉਂਦਾ, ਤਾਂ ਆਪਾਂ ਉਹਦੇ 'ਤੇ ਕਮੈਂਟ ਹਰੇਕ ਜਾਣਾ ਹੀ ਜਾ ਕੇ ਕਰ ਦਿੰਦਾ ਹੁੰਦਾ ਹੈ ਨਾ ਕਿ ਤੁਸੀਂ ਵੀ ਤੁਹਾਨੂੰ ਸ਼ਰਮ ਨਹੀਂ ਹੈਗੀ ਜਾਂ ਇੱਦਾਂ ਹੈ ਨਾ, ਵੀ ਉਹਨੂੰ ਆਪਾਂ ਗਿਆਨ ਵੰਡਣ ਵਾਸਤੇ ਤਾਂ ਸਾਰੇ ਜਾਣੇ ਚਲੇ ਜਾਂਦੇ ਹਾਂ, ਪਰ ਕਦੇ ਇਹ ਸੋਚਿਆ ਵੀ ਆਪਾਂ ਚੰਗੇ ਕੰਮ ਨੂੰ ਸਪੋਰਟ ਕਰਦੇ ਹੋ? ਜਿਹੜਾ ਬੰਦਾ ਚੰਗਾ ਕੰਮ ਕਰ ਰਿਹਾ ਜਾਂ ਹੈ ਨਾ ਮਿਹਨਤ ਕਰ ਰਿਹਾ, ਜਾਂ ਜਿਹੜਾ ਸ਼ਰੇਆਮ ਬੋਲ ਕੇ ਕਹਿ ਰਿਹਾ ਕਿ ਮੈਂ ਆਪਦੇ ਘਰ ਦੀ ਮਜਬੂਰੀ ਨੂੰ ਇਹ ਕੰਮ ਸ਼ੁਰੂ ਕੀਤਾ ਹੈ ਹੈ ਨਾ, ਤਾਂ ਉਹ ਚੰਗਾ ਕੰਮ ਸ਼ੁਰੂ ਕਰ ਰਿਹਾ, ਤਾਂ ਕਦੇ ਵੀ ਕਿਸੇ ਨੇ ਉਹ ਚੰਗੇ ਕੰਮ ਨੂੰ ਸਪੋਰਟ ਨਹੀਂ ਕੀਤੀ। ਹਮੇਸ਼ਾ ਹੀ ਤੁਸੀਂ ਦੇਖ ਲਿਓ, ਜਿਹੜਾ ਜਮਾਂ ਗਲਤ ਕੰਮ ਕਰ ਰਿਹਾ ਹੈ ਨਾ, ਜਿਹਦਾ ਪਤਾ ਵੀ ਸਾਡੇ ਬੱਚਿਆਂ ਦੇ ਉੱਪਰ ਕੀ ਅਸਰ ਪੈ ਰਿਹਾ, ਤਾਂ ਉਹਨੂੰ ਆਪਾਂ ਬਹੁਤ ਜ਼ਿਆਦਾ ਜਾ ਕੇ ਸਪੋਰਟ ਕਰਦੇ ਹਾਂ। ਪਰ ਜਿਹੜਾ ਕੋਈ ਚੰਗਾ ਕੰਮ ਕਰ ਰਿਹਾ ਅਤੇ ਮਿਹਨਤ ਕਰ ਰਿਹਾ ਚੰਗਾ ਹੈ ਨਾ, ਤਾਂ ਉਹਨੂੰ ਆਪਾਂ ਕਦੇ ਵੀ ਸਪੋਰਟ ਨਹੀਂ ਕਰਦੇ ਹੈਗੇ। ਅਤੇ ਅਤੇ ਹਾਂਜੀ, ਮੈਨੂੰ ਇਹੀ ਕਾਰਨ ਲੱਗ ਰਿਹਾ ਕਿ ਸੋਸ਼ਲ ਮੀਡੀਆ 'ਤੇ ਜ਼ਿਆਦਾਤਰ ਗਲਤ ਕੰਮ ਕਿਉਂ ਹੋ ਰਿਹਾ, ਯਾਨੀ ਕਿ ਹੈ ਨਾ ਸਹੀ ਕੰਮ ਜਾਂ ਕੋਈ ਚੰਗੀ ਵੀਡੀਓ ਜਾਂ ਕੋਈ ਚੰਗਾ ਹੈ ਨਾ ਵਲੋਗ ਜਾਂ ਕੋਈ ਵੀ ਚੰਗੀ ਰੀਲ, ਧਾਰਮਿਕ ਰੀਲ ਪਾ ਕੇ ਤੁਸੀਂ ਦੇਖ ਲਓ, ਇੰਨੇ ਲਾਈਕ ਵਿਊ ਨਹੀਂ ਆਉਂਦੇ ਹੈਗੇ। ਮੈਂ ਖੁਦ ਪਾ ਕੇ ਦੇਖਿਆ, ਮੇਰੀਆਂ ਸ਼ੋਰਟ ਵੀਡੀਓ ਹੁੰਦੇ ਨੇ, ਸ਼ੋਰਟ ਵੀਡੀਓ ਮੇਰੀਆਂ ਧਾਰਮਿਕ ਨੇ, ਉਹਦੇ 'ਤੇ ਪੰਜ ਚਾਰ ਹਜ਼ਾਰ ਵਿਊ ਹੁੰਦੇ ਆ ਹੈ ਨਾ। ਉਹਦੇ ਵਿੱਚੋਂ ਧਾਰਮਿਕ ਵੀਡੀਓ ਨੂੰ ਲਾਈਕ ਪਤਾ ਕਿੰਨੇ ਜਣਿਆਂ ਨੇ ਕੀਤਾ ਹੁੰਦਾ? ਪੰਜ ਸੌ ਜਾਂ ਚਾਰ ਸੌ। ਧਾਰਮਿਕ ਵੀਡੀਓ ਨੂੰ ਵੀ ਲੋਕ ਜਿਹੜਾ ਲਾਈਕ ਨਹੀਂ ਕਰਦੇ, ਪਸੰਦ ਨਹੀਂ ਕਰਦੇ ਹੈਗੇ। ਅਤੇ ਦੱਸੋ ਫਿਰ ਹੋਰ ਕੀ ਕਰੇ ਹੈ ਨਾ। ਅਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ, ਆਪਾਂ ਚੰਗਾ ਕੰਮ ਹੀ ਪੇਸ਼ ਕਰਾਂਗੇ ਜਿੰਨਾ ਟਾਈਮ ਕਰਾਂਗੇ, ਤਾਂ ਆਪਣੀ ਜੋ ਮਿਹਨਤ ਆ, ਜੋ ਆਪਣਾ ਰੂਟੀਨ ਆ ਹੈ ਨਾ, ਤਾਂ ਉਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਜੇਕਰ ਹੈ ਨਾ ਪਸੰਦ ਕਰੋਗੇ ਤਾਂ ਆਪਾਂ ਆਪਣਾ ਜਿਹੜਾ ਕੰਮ ਜਾਰੀ ਰੱਖਾਂਗੇ, ਜੇਕਰ ਤੁਸੀਂ ਨਾ ਪਸੰਦ ਕਰੋਗੇ ਤਾਂ ਆਪਾਂ ਆਪਣਾ ਕੰਮ ਬੰਦ ਕਰ ਦਾਂਗੇ ਹੈ ਨਾ, ਕੋਈ ਹੋਰ ਕੰਮ ਛੇੜ ਲਾਂਗੇ। ਕਿਉਂਕਿ ਮੈਂ ਤਾਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਆਪਾਂ ਮਜਬੂਰੀ ਨੂੰ YouTube 'ਤੇ ਮੈਂ ਆਈ ਸੀਗੀ ਹੈ ਨਾ, ਕਿ ਚਲੋ ਆਪਦਾ ਕੋਈ ਨਾ ਕੋਈ ਆਪਾਂ ਕੰਮ ਚਲਾਉਂਦੇ ਹਾਂ, ਕਿਉਂਕਿ ਬਾਹਲਾ ਜ਼ਿਆਦਾ ਪੈਸਾ ਲਾ ਕੇ ਤਾਂ ਹੈ ਨਾ ਆਪਾਂ ਕੋਈ ਕੰਮ ਹੋਰ ਚਲਾ ਨਹੀਂ ਸਕਦੇ ਸੀਗੇ, ਇੰਨੀ ਕੁ ਆਪਣੇ ਕੋਲੇ ਪਹੁੰਚ ਨਹੀਂ ਹੈਗੀ ਸੀਗੀ ਹੈ ਨਾ। ਅਤੇ ਤਾਂ ਕਰਕੇ ਆਪਾਂ ਇਹ ਸਹਾਰਾ ਤੱਕਿਆ ਸੀਗਾ, ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ ਹੁੰਦਾ ਉਹੀ ਆ। ਅਤੇ ਬਾਕੀ ਕੋਈ ਗੱਲ ਨਹੀਂ, ਦੇਖਦੇ ਹਾਂ ਜੀ ਕੁਛ ਟਾਈਮ ਹੈ ਨਾ, ਜੇਕਰ ਆਪਾਂ ਨੂੰ ਵਧੀਆ ਇੱਥੋਂ ਰਿਸਪੌਂਸ ਚੰਗਾ ਮਿਲੂਗਾ ਤਾਂ ਫਿਰ ਆਪਾਂ ਇਹ ਕੰਮ ਕਰਦੇ ਰਹਾਂਗੇ, ਅਗਰ ਨਹੀਂ ਮਿਲੂਗਾ ਤਾਂ ਫਿਰ ਆਪਾਂ ਇਹ ਕੰਮ ਬੰਦ ਕਰਕੇ ਕੋਈ ਹੋਰ ਕੰਮ ਦੇਖ ਲਾਂਗੇ, ਹੈ ਨਾ। ਬਾਕੀ ਵਾਹਿਗੁਰੂ ਨੇ ਜੋ ਕਿਸਮਤ ਦੇ ਵਿੱਚ ਲਿਖਿਆ ਹੋਇਆ ਮਿਲਣਾ ਤਾਂ ਉਹੀ ਹੈ। ਕਿ ਜੇਕਰ ਵਾਹਿਗੁਰੂ ਨੇ ਲਿਖਿਆ ਹੋਇਆ ਕਿ ਮੈਂ ਇਹ ਕੰਮ ਹੀ ਕਰਨਾ, ਹੈ ਨਾ, ਤਾਂ ਮੈਂ ਇਹ ਕੰਮ ਜਾਰੀ ਰੱਖੂੰਗੀ। ਜੇ ਪਰਮਾਤਮਾ ਨੇ ਲਿਖਿਆ ਹੋਇਆ ਕਿ ਇਹ ਕੰਮ ਤੇਰੇ ਲਈ ਨਹੀਂ ਠੀਕ ਹੈਗਾ, ਹੋਰ ਕੋਈ ਕੰਮ ਚੁਣਿਆ ਹੋਇਆ, ਕੋਈ ਹੋਰ ਰਾਹ, ਹੈ ਨਾ, ਚੁਣਿਆ ਹੋਇਆ ਵਾਹਿਗੁਰੂ ਨੇ ਮੇਰੇ ਲਈ ਬਣਾਇਆ ਹੋਇਆ, ਹੋਰ ਰਸਤਾ ਕੱਢਿਆ ਹੋਇਆ, ਤਾਂ ਆਪਾਂ ਉਸ ਰਸਤੇ 'ਤੇ ਚੱਲ ਪਾਂਗੇ। ਅਤੇ ਚਲੋ ਜੀ, ਆਪਾਂ ਹੁਣ ਭਾਂਡੇ ਲੱਗੇ ਹਾਂ ਸਾਫ਼ ਕਰਨ ਚਾਹ ਵਾਲੇ। ਅਤੇ ਹੁਣ ਆਪਾਂ ਜਿਹੜੇ ਭਾਂਡੇ ਪਹਿਲਾਂ ਸਾਫ਼ ਪਾਣੀ ਦੇ ਨਾਲ ਸਾਫ਼ ਕਰਕੇ ਅਤੇ ਹੁਣ ਸਰਫ ਨਾਲ ਮਾਂਜ ਕੇ ਧੋ ਕੇ ਰੱਖ ਲੈਂਦੇ ਹਾਂ। ਉਸ ਤੋਂ ਬਾਅਦ ਇੱਥੇ ਟਾਈਮ ਜਿਹੜਾ ਹੈਗਾ ਜੀ ਪੰਜ ਵਜੇ ਦਾ। ਨੂਰ ਦੇ ਡੈਡੀ ਖੇਤੋਂ ਆ ਗਏ ਸੀਗੇ ਪੰਜ ਵਾਲੀ ਚਾਹ ਲੈਣ ਵਾਸਤੇ ਝੋਨੇ ਵਾਲਿਆਂ ਵਾਸਤੇ, ਅਤੇ ਫਿਰ ਉਹ ਕਹਿੰਦੇ ਕਿ ਮੈਨੂੰ ਸਕੈਚ ਬਣਾ ਦੇ ਰੂਹ ਅਫਜ਼ਾ, ਅਤੇ ਉਹਨਾਂ ਲਈ ਮੈਂ ਬਣਾ ਰਹੀ ਸੀ ਰੂਹ ਅਫਜ਼ਾ। ਅਤੇ ਮੈਂ ਖੰਡ ਨਾ ਪਹਿਲਾਂ ਹੀ ਖੋਰ ਕੇ ਬੋਤਲ ਭਰ ਕੇ ਰੱਖ ਲੈਂਦੀ ਹੁੰਦੀ ਹਾਂ, ਜਾਣੀ ਕਿ ਖੰਡ ਦੀ ਜਾਣੀ ਕਿ ਚਾਸ਼ਨੀ ਬਣਾ ਕੇ, ਕਿਉਂਕਿ ਫਿਰ ਨਿੰਬੂ ਪਾਣੀ ਜਾਂ ਕੁਛ ਵੀ ਇੱਦਾਂ ਬਣਾਉਣਾ ਸੌਖਾ ਹੋ ਜਾਂਦਾ ਆਏ ਗਏ ਤੋਂ ਵੀ। ਅਤੇ ਲਓ ਜੀ, ਆਪਾਂ ਉਹਨਾਂ ਵਾਸਤੇ ਬਣਾ ਰਹੇ ਹਾਂ ਰੂਹ ਅਫਜ਼ਾ ਅਤੇ ਚਾਹ ਬਣਾਤੀ ਆ ਖੇਤ ਵਾਲਿਆਂ ਵਾਸਤੇ। ਅਤੇ ਆਪਾਂ ਵਲੌਗ the we and ਇੱਥੇ ਹੀ ਕਰਦੇ ਹਾਂ। ਵਲੌਗ ਚੰਗਾ ਲੱਗਾ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.